ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਰਾਮਪੁਰ ਦੇ ਨੌਜਵਾਨ ਦੀ Canada ਵਿੱਚ ਸੜਕ ਹਾਦਸੇ ਵਿੱਚ ਮੌਤ ਹੋ ਗਈ। Canada ਦੇ ਸ਼ਹਿਰ ਸਰੀ ਨਜ਼ਦੀਕ ਬੀਸੀ ਹਾਈਵੇ ਤੇ ਪੰਜ ਨੇੜੇ ਕਲੀਅਰ ਵਾਟਰ ਕੋਲ ਦੋ ਟਰੱਕਾਂ ਵਿਚਾਲੇ ਭਿਆਨਕ ਟੱਕਰ ਹੋਣ ਨਾਲ ਟਰੱਕਾਂ ਨੂੰ ਅੱਗ ਲੱਗ ਗਈ, ਜਿਸ ਦੌਰਾਨ ਫਿਰੋਜ਼ਪੁਰ ਦੇ ਪਿੰਡ ਰਾਮਪੁਰ ਦਾ ਰਹਿਣ ਵਾਲਾ ਨੌਜਵਾਨ ਧਰਮਿੰਦਰ ਸਿੰਘ ਪੁੱਤਰ ਬਖਸ਼ੀਸ਼ ਸਿੰਘ ਦੀ ਮੌਤ ਹੋ ਗਈ। ਮੌਤ ਦੀ ਖਬਰ ਸੁਣ ਕੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਮ੍ਰਿਤਕ ਧਰਮਿੰਦਰ ਸਿੰਘ ਅਤੇ ਪਿੱਛੇ ਬਜ਼ੁਰਗ ਮਾਂ-ਬਾਪ, ਪਤਨੀ ਅਤੇ ਅੱਠ ਸਾਲ ਦੀ ਧੀ ਨੂੰ ਰੋਂਦਿਆਂ ਕੁਰਲਾਉਂਦਿਆਂ ਛੱਡ ਗਿਆ। ਉਸ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਧਰਮਿੰਦਰ ਸਿੰਘ ਨੇ ਗਿਆਰਾਂ ਸਾਲ ਸਿੰਗਾਪੁਰ 'ਚ ਲਗਾਏ ਅਤੇ ਪਿਛਲੇ ਸਵਾ ਕੁ ਸਾਲ ਤੋਂ Canada ਰਹਿ ਰਿਹਾ ਸੀ। ਉਹਨਾਂ ਨੇ ਦੱਸਿਆ ਕਿ ਬੀਤੀ ਰਾਤ ਉਹਨਾਂ ਨੂੰ ਧਰਮਿੰਦਰ ਸਿੰਘ ਦੇ ਦੋਸਤ ਨੇ ਇਸ ਸੜਕ ਹਾਦਸੇ ਦੀ ਖਬਰ ਫੋਨ ਕਰਕੇ ਦੱਸੀ।
ਵੀਰ ਜੀ, ਕੀ ਘਟਨਾ ਵਾਪਰੀ ਤੇ ਕਿੱਥੇ ਵਾਪਰੀ ਸਾਰੀ ਇਹ?
ਇਹ ਜੀ ਤੇਈ ਤਰੀਕ ਦੀ ਰਾਤ ਦੀ ਘਟਨਾ ਹੈ। ਸਾਨੂੰ ਤਾਂ ਕੱਲ੍ਹ ਪਤਾ ਲੱਗਾ। ਸਾਡੇ ਜੀਜਾ ਜੀ ਸੀਗੇ ਸਰਦਾਰ ਧਰਮਿੰਦਰ ਸਿੰਘ ਜੀ, ਜੋ ਕਿ ਪਿਛਲੇ ਇੱਕ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਉੱਥੇ ਸਰੀ ਦੇ ਵਿੱਚ ਸੀਗੇ, Canada ਦੇ ਵਿੱਚ, ਤੇ ਟਰਾਲੇ ਦਾ ਹੀ ਐਕਸੀਡੈਂਟ ਹੋਇਆ, ਸਾਨੂੰ ਕੱਲ੍ਹ ਪਤਾ ਲੱਗਾ। ਤੇ ਕੰਪਨੀ ਉੱਥੇ ਸਰੀ ਦੀ ਹੈ ਤੇ ਕਲਿਫਰੋ।
ਤੇ ਡੈੱਡ ਬੋਡੀ ਦਾ ਕਿਸ ਤਰ੍ਹਾਂ ਜੀ, ਕੀ ਕਹਿ ਰਹੇ?
ਡੈੱਡ ਬੋਡੀ ਦਾ ਹਜੇ ਸਾਨੂੰ ਕੁਛ ਨਹੀਂ ਦੱਸਿਆ ਜੀ। ਉਹ ਕਹਿੰਦੇ ਟਰਾਲੇ ਨੂੰ ਬਲਾਸਟ, ਮਤਲਬ ਬਲਾਸਟ ਹੋ ਗਿਆ, ਅੱਗ ਲੱਗ ਗਈ ਹੈ। ਤੇ ਪਰਿਵਾਰ ਨੂੰ ਸਾਨੂੰ ਕੱਲ੍ਹ ਹੀ ਪਤਾ ਲੱਗਿਆ ਹੈ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਪਿੱਛੇ ਸਾਡੇ ਘਰ 'ਚ ਕਮਾ ਕਮਾਉਣ ਵਾਲਾ ਵੀ ਇਕੱਲਾ ਹੀ ਸੀ ਇਹ।
ਇਹੋ ਕਮਾਉਣ ਵਾਲਾ। ਹਾਂ,
ਤੇ ਪਿੱਛੇ
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਜੀ, ਮਗਰ ਬੱਚੇ ਕਿੰਨੇ ਨੇ?
ਬੇਟੀ ਹੈ ਜੀ ਇੱਕ ਇਹਨਾਂ ਦੀ, ਇੱਕ ਸਾਡੀ ਸਿਸਟਰ ਹੈ ਤੇ ਮਾਂ ਪਿਓ ਨੇ, ਤੇ ਉਹ ਸਾਰੇ ਇੱਥੇ ਹੀ ਡਿਪੈਂਡੈਂਟ ਸੀਗੇ ਜੀ।
ਇੱਕ ਬੇਟੀ,
ਇੱਕੋ ਹੀ ਇਕੱਲਾ ਘਰ ਦੇ ਵਿੱਚ ਕਮਾਉਣ ਵਾਲਾ ਸੀ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਸਰਕਾਰ ਤੋਂ ਵੀ ਇਨਸਾਫ ਮਿਲਿਆ ਜਾਵੇ।
ਕੋਈ ਜਾਇਦਾਦ ਨਹੀਂ ਹੈ।
ਕੀ ਨਾਮ ਸੀ ਤੁਹਾਡਾ?
ਧਰਮਿੰਦਰ ਸਿੰਘ ਨਾਮ ਸੀਗਾ ਜੀ ਉਹਨਾਂ ਦਾ।
ਤੁਹਾਡਾ ਵੀ?
ਮੇਰਾ ਜਸਵਿੰਦਰ ਸਿੰਘ।
ਵੀਰ ਜੀ, ਇਹ ਘਟਨਾ ਕਦੋਂ ਦੀ ਵਾਪਰੀ ਹੈ ਤੇ ਕਦੋਂ ਪਤਾ ਲੱਗਾ ਹੈ ਤੁਹਾਨੂੰ?
ਹਾਂ, ਇਹ ਸਾਡੇ ਨਗਰ ਰਾਮਪੁਰਾ ਦਾ ਵਸਨੀਕ ਹੈ ਧਰਮਿੰਦਰ ਸਿੰਘ ਨੌਜਵਾਨ, ਬੜਾ ਮਿਹਨਤੀ ਨੌਜਵਾਨ ਸੀ। ਇੱਥੇ ਰਹਿੰਦਿਆਂ ਵੀ ਇਹ ਬਹੁਤ ਸੋਹਣੇ ਸੁਚੱਜੇ ਕੰਮ ਕਰਦਾ ਰਿਹਾ। ਪੰਜਾਬ ਯੂਥ ਕਲੱਬਾਂ ਦੇ ਵਿੱਚ ਵੀ ਬਹੁਤ ਵੱਡਾ ਭਾਗ ਲੈਂਦਾ ਰਿਹਾ, ਸਮਾਜ ਸੇਵਾ ਨਿਭਾਉਂਦਾ ਰਿਹਾ। ਕੋਈ ਸਮਾਂ ਇਹਨੇ ਸਿੰਗਾਪੁਰ ਲਾਇਆ, ਸਾਲ ਕੁ ਪਹਿਲਾਂ ਇਹ Canada ਚਲਾ ਗਿਆ। ਜਿਹੜਾ ਅੱਜ ਪਤਾ ਲੱਗਾ ਕਿ ਉਹ ਕੱਲ੍ਹ ਘਰ ਪਰਿਵਾਰ ਨੂੰ ਤਾਂ ਕੱਲ੍ਹ ਪਤਾ ਲੱਗਾ ਤੇ ਪਿੰਡ 'ਚ ਜਿਹੜੇ ਸੰਗਤ ਜਾਂ ਜਾਂ ਇਲਾਕੇ 'ਚ ਅੱਜ ਪਤਾ ਲੱਗਾ ਸਵੇਰੇ ਕਿ ਆਹ ਘਟਨਾ ਵਾਪਰ ਗਈ ਹੈ, ਜੋ ਸਰੀ ਦੇ ਵਿੱਚ ਇਹਨਾਂ ਦੇ ਟਰਾਲੇ ਦਾ ਐਕਸੀਡੈਂਟ ਹੋਇਆ ਔਰ ਇੰਨਾ ਭਿਆਨਕ ਐਕਸੀਡੈਂਟ ਹੋਇਆ, ਕਹਿੰਦੇ ਵੀ ਉਹ ਜਿਹੜਾ ਟਰਾਲਾ ਵੀ ਬਲਾਸਟਰ ਹੋਇਆ।
ਬਲਾਸਟ ਹੋ ਗਿਆ।
ਤੇ ਬਹੁਤ ਦੁਖਦਾਈ ਘਟਨਾ ਹੈ। ਮਿਹਨਤੀ ਤੇ ਗਰੀਬ ਪਰਿਵਾਰ ਹੈ, ਮਾਂ ਪਿਓ ਵੀ ਬਜ਼ੁਰਗ ਨੇ, ਅਜੇ ਜਿਹੜੀ ਛੋਟੀ ਬੱਚੀ ਹੈ, ਮਤਲਬ ਪਰਿਵਾਰ ਦਾ ਕਮਾਈ ਦਾ ਜਿਹੜਾ ਸਹਾਰਾ ਸੀ ਇੱਕ ਇਹ ਧਰਮਿੰਦਰ ਹੀ ਸੀ, ਜੋ ਵਿਦੇਸ਼ ਵਿੱਚ ਵਿਚਾਰਾ ਮਿਹਨਤ ਕਰਨ ਵਾਸਤੇ ਕਰ ਗਿਆ ਸੀ।
ਤੇ ਲ- ਉਹਦੀ ਡੈੱਡ ਬੋਡੀ ਦਾ ਕਿਸ ਤਰ੍ਹਾਂ ਕੀ ਕਹਿ ਰਹੇ ਨੇ, ਕੁਝ ਪਤਾ ਲੱਗ ਚੱਲਿਆ?
ਅਜੇ ਤੱਕ ਕੋਈ ਅਹ, ਨਾ ਤਾਂ ਉਧਰ ਦੀ ਕੋਈ ਕਲੀਅਰ ਹੋਈ ਹੈ ਕੋਈ ਵੀ।
ਕਾਲ ਆਈ ਹੈ
ਅਜੇ ਤਾਂ ਸਿਰਫ ਇਹਨਾਂ ਜਿਹੜੇ ਕੋਈ ਨਾਲ ਦੇ ਸਾਥੀ ਸਨ ਉਹਨਾਂ ਨੇ ਫੋਨ ਕੀਤੇ ਹੈ ਕਿ ਆਹ ਘਟਨਾ ਵਾਪਰ ਗਈ ਹੈ।
ਜਾਂ ਉਹਨਾਂ ਦੱਸਿਆ।
ਸੋ ਅਸੀਂ ਤਾਂ ਭਾਰਤ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਇਹ ਸਾਰੀ ਇੱਕ ਪੜਤਾਲ ਕਰਕੇ ਤੇ ਜਿਹੜਾ ਪਰਿਵਾਰ ਨੂੰ ਉਧਰ ਦਾ ਜੋ ਵੀ ਭਾਣਾ ਵਾਪਰਿਆ ਉਹਦੀ ਸਾਰਾ ਕੁਝ ਦੱਸਿਆ ਜਾਵੇ, ਕਿਉਂਕਿ ਮਨ ਦੇ ਵਿੱਚ ਕਈ ਤਰੰਗਾਂ ਹੁੰਦੀਆਂ ਨੇ, ਮਨ ਵਿੱਚ ਕਈ ਗੱਲਾਂ ਰਹਿ ਜਾਂਦੀਆਂ ਨੇ ਵੀ ਖਰੇ ਕਿਵੇਂ ਭਾਣਾ ਵਾਪਰਿਆ, ਕਿਵੇਂ ਹੋਇਆ, ਕਿਵੇਂ ਨਹੀਂ ਹੋਇਆ। ਸਾਨੂੰ ਤਾਂ ਜੋ ਇਸ ਤੱਕ ਇਨਫੋਰਮੇਸ਼ਨ ਵੀ ਮਿਲੀ ਹੈ ਕਿ ਉਹਦੀ ਡੈੱਡ ਬੋਡੀ ਵੀ ਜਿਹੜੀ ਹੈ ਉਹ ਬੁਰੀ ਤਰ੍ਹਾਂ ਉੱਥੇ ਜਲ ਚੁੱਕੀ ਸੀ। ਇਹ ਬਹੁਤ ਦੁਖਦਾਈ ਘਟਨਾ ਹੈ। ਫਿਰ ਦੁਬਾਰਾ ਮੰਗ ਕਰਦੇ ਹਾਂ ਕਿ ਪਰਿਵਾਰ ਨੂੰ ਜਿਹੜਾ ਇਹ ਧਰਵਾਸੇ ਦੇ ਤੌਰ ਤੇ ਇਨਸਾਫ ਦਵਾਇਆ ਜਾਵੇ।
ਤੇ ਕਿੰਨੇ ਬੱਚੇ ਕਿੰਨੇ ਸੀ ਇਹਦੇ ਕੋਲ?
ਬੱਚੇ ਇਹਦੇ ਇੱਕ ਗੁੜੀਆ ਜੀ।
ਕਿੰਨੇ ਸਾਲ ਦੀ ਹੈ?
ਗੁੜੀਆ ਮੈਂ ਕਿਹਾ ਤਿੰਨ ਕੁ ਸਾਲ ਦੀ ਹੋਏਗੀ।